ਅਸੀਸ, ਸਤਿ ਸ਼੍ਰੀ ਅਕਾਲ ਬੁਲਾਓ, ਸਤਿ ਸ਼੍ਰੀ ਅਕਾਲ ਬੁਲਾ ਦਿਓ। ਝਾੜੂ ਰੱਖ ਦਿਓ ਦੋ ਮਿੰਟ ਨੀਚੇ। ਲਓ ਜੀ, Pindkhattravlogs ਤੁਹਾਡਾ ਸਾਰਿਆਂ ਦਾ ਸਵਾਗਤ ਆ। ਸ- ਉਮੀਦ ਕਰਦੇ ਠੀਕ ਹੋਵੋਗੇ, ਅਸੀਂ ਵੀ ਸਾਰੇ ਠੀਕ ਆ।
ਦੇਖਿਓ, ਅਲਮਾਰੀਆਂ ਦੇ ਹੇਠੋਂ ਕੱਢਦੀ ਨਾ।
ਹਾਂ, ਅੱਜ ਸਾਡੇ ਚੱਲ ਰਹੀ ਹੈ ਸਫਾਈ ਮੁਹਿੰਮ। ਮੈਂ ਗਿਆ ਹੋਇਆ ਸੀ ਹਰਾ ਲੈਣ, ਮੇਰੇ ਆਉਂਦੇ ਨੂੰ ਹਰਜੀਤ ਨੇ ਬਾਕੀ ਸਾਰਾ ਕਰਤਾ, ਬਾਹਰੋਂ ਲੌਬੀ, ਕਿਚਨ, ਡਰਾਇੰਗ ਰੂਮ, ਬਾਪੂ ਜੀ ਦਾ ਰੂਮ ਉੱਪਰ ਵੀ ਕਰਿਆ ਵੈਸੇ ਇਹ, ਤੇ ਆਹ ਰੂਮ ਰਹਿੰਦਾ ਸੀ ਕਿਉਂਕਿ ਆਹ ਬੈੱਡ ਖਿੱਚਣੇ ਸੀ ਇੱਧਰ, ਤੇ ਇਹਨਾਂ ਦੇ ਨੀਚੇ ਹੁਣ ਕਰਦੇ ਆ ਸਫਾਈ। ਬਾਕੀ ਸਾਰੀ ਅਲਮੀਰਾ ਦੇ ਬੈਕ ਸਾਈਡ ਤੋਂ ਕਰਦੇ ਆ। ਅਸੀਸ ਵੀ ਨਾਲ ਹੈਲਪ ਕਰਾ ਰਿਹਾ। ਆ ਰਹੇ ਮੰਮੀ ਆਪਣੇ ਚੁੱਲ੍ਹੇ ਚੌਂਕੇ ਤੇ।
ਗਰਮੀ ਨੇ ਕਰਿਆ ਪਿਆ ਬੁਰਾ ਹਾਲ।
ਹੂੰ
ਮਾੜੇ ਜਿਹੇ ਮੀਂਹ ਨੇ ਅੱਗ ਵੀ ਮੱਚਣੋਂ ਹਟਾ ਤੀ।
ਨਹੀਂ, ਮਾੜਾ ਜਿਹਾ ਪਾਣੀ ਤਾਂ ਬਥੇਰਾ ਡਿੱਗਿਆ, ਗਿੱਲਾ ਤਾਂ ਹੋਇਆ ਸਭ ਕੁਝ, ਬਸ ਗਰਮੀ ਵੱਧ ਹੋ ਗਈ।
ਸਲਾਹ ਹੋ ਗਈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਅੱਜ ਪੂਰਨਮਾਸੀ ਹੈ। ਆਪਾਂ ਅੱਜ ਬਣਾਵਾਂਗੇ ਪੰਜੀਰੀ।
ਇਹ ਆਪਾਂ ਕਿਉਂ ਬਣਾ ਰਹੇ ਹਾਂ, ਇਹ ਵੀ ਦੱਸੋ।
ਮੱਝ ਸੂਈ ਸੀਗੀ ਉਹਦੀ, ਫਿਰ ਬਣਾਉਣੇ ਹੁੰਦੇ ਆ।
ਹਾਂ, ਪੂਰਨਮਾਸ਼ੀ ਨੂੰ ਮੱਥਾ ਟੇਕਦੇ ਹੁੰਦੇ ਆ। ਮੈਂ।
ਮੱਥਾ ਟੇਕਦੇ ਹੁੰਦੇ ਆ ਪੰਜੀਰੀ ਬਣਾ ਕੇ।
ਆ ਪੁਸਤਕਾਂ ਕਾਸੇ ਚ ਕੱਢ ਲਾਂ ਉਹ ਵਿੱਚ ਧਰਦਾ ਇੱਕਣੇ ਚ ਹੀ ਗਰਮ ਹੋ ਜੂ।
ਐਕਣੇ ਧਰ ਦੋ ਵਿੱਚ, ਕੱਢਣਾ ਕੱਢ ਲਓ, ਨਹੀਂ ਛੋਟੇ ਜਿਹੇ ਕੱਪ 'ਚ ਪਾ ਲਓ, ਛੋਟੇ ਜਿਹੇ ਕੱਪ 'ਚ ਪੈ ਜਾਣਾ।
ਸਾਈ ਲੈਂਦੀ ਪਤਾ ਨੀ ਕੀ ਬੋਲਦੀ ਆ।
ਕੀ ਚੱਲਦਾ ਹੈ, ਕੀ ਚੱਲਦਾ? ਉਹ ਅਸੀਸ, ਕੀ ਚੱਲਦਾ ਹੈ? ਹਾਂ, ਆ ਇੱਥੇ ਹੀ ਬਹਿ ਗਿਆ ਤੂੰ ਤਾਂ। ਹੈਂ ਪੁੱਤ, ਕੀ ਕਹਿੰਦੇ ਨੇ ਪੁੱਤ? ਬਾਪੂ ਜੀ ਕੋਲ ਲੈ ਕੇ।
ਹੂੰ, ਦੇਖੀ ਬਾਪੂ ਕਰਨ ਦੀ ਤੇਰਾ ਫੋਨ। ਆਪ ਹੀ ਲੈ ਲਈ ਹੋਈ ਉਹਦੇ ਹੱਥ 'ਚ ਫੜਾ ਕੇ।
ਆ ਲਾ ਕੇ ਡੱਬਾ ਧਰ ਲਾਂ ਹੁਣ।
ਕਰ ਲੋ, ਕਰ ਲੋ।
ਆ ਚਾਹ ਪਲੇਟ
ਮੈਨੂੰ ਕੀ ਕਰਨਾ ਪਾਪਾ?
ਦੇਖਿਓ ਮੈਂ ਬਹੁਤ ਆ ਨਾ
ਬਹੁਤ ਹੈ।
ਆਟਾ ਹੋਰ ਪਾਉਣਾ ਤਾਂ ਥੋੜਾ ਜਿਹਾ।
ਨਾ ਨਾ, ਬਸ ਰਹਿਣ ਦੇ, ਬੈਠਾ ਵੀ।
ਕਿਤੇ ਆਪਾਂ
ਸਾਨੂੰ ਕੀ ਪਤਾ ਫੋਨ ਤੇਰੇ ਕੋਲੇ ਦੀ ਲੈ ਇੱਧਰ ਹੋ।
ਦੇਖੀ ਕਿਵੇਂ ਮੋੜਦੀ ਆ ਇਹਨੂੰ ਉੱਥੋਂ।
ਤੋੜਦਾ ਇਹਦਾ ਤੋੜਦਾ। ਅਸੀਂ ਤੇ ਟੁੱਟ ਜਾਣਾ, ਮੇਰੇ ਚੱਲਣੀ ਨਹੀਂ ਲਾਈਟ।
ਅਸੀਂ ਸਵੇਰ ਜਿੰਨਾ ਮਰਜ਼ੀ ਰੌਲਾ ਪਾ ਲਈ, ਅਸੀਂ ਕਿਵੇਂ ਚਲਾਵਾਂਗੇ? ਇਹਨੇ ਨਹੀਂ ਚੱਲਣਾ।
ਚੱਕ ਕੇ ਲਿਆ ਫੋਨ, ਕਾਹਨੂੰ ਬਣਾਉਣੀ ਹੈ ਤੇ। ਓਹੋ ਹਾਂ। ਚਲੋ।
ਆਹ ਦੇਖੋ ਇੱਧਰ ਮੰਮੀ।
ਮੰਮੀ ਨੇ ਮੈਂ ਕਿਹਾ ਕਿਤੇ ਦੇਖ ਲਿਆ।
ਨਹੀਂ।
ਉਸ ਦਿਨ ਉੱਥੋਂ ਬਰਸੀ ਤੋਂ ਆ ਕੇ ਵੀ ਤੈਨੇ ਇੱਕਣੇ ਕਰਿਆ ਸਾਡਾ ਆ ਕੇ ਜਦੇ ਤੋਂ।
ਦੂਏ ਵੀ ਜਦੇ ਤੱਕ ਕਰ ਲਾਂਗੇ ਜਦ ਆਪਾਂ ਨੇ ਖਾਣਾ ਹੋਊਗਾ ਹਨਾ। ਮੈਨੂੰ ਤਾਂ ਰੋਟੀ ਦੇ ਦੇ ਤੁਹਾਡੇ ਜੋਗੇ ਦੋ ਪਰੌਂਠੇ।
ਕੋਈ ਨਾ, ਆ ਫੜਾਇਓ।
ਪਤਾ ਨਹੀਂ ਕੱਢ ਕੇ ਲਿਆ ਫੜਾ।
ਕੀ ਕਰਿਆ? ਗਰਮ ਆ ਉਹ, ਘਿਓ ਸੀ, ਘਿਓ ਆ।
ਇੰਨਾ ਕੁ ਮੈਂ ਗਰਮ ਸੀਗਾ।
ਅਸੀਸ ਕੀ ਕਰਦਾ? ਅਸੀਸ ਨੇ ਤੋੜਤਾ।
ਹੋਰ ਸੀ ਸੀ ਮੈਂ ਚਾਹ ਚੂ ਪਾ ਕੇ ਤੇ
ਕੀ ਹੋਈ ਜਾਂਦਾ ਸੀ ਸੋ? ਫਿਰ ਕੀ ਕਰੀਏ ਹੁਣ ਪੁੱਤ ਉਹਨੂੰ? ਇਹਨੂੰ ਟੀਵੀ ਲਾ ਕੇ ਦੇ ਦਿੰਦੇ, ਮਰਜ਼ਾ ਟੀਵੀ ਲਾ ਦੋ।
ਫੋਨ ਪਿੱਛੇ ਪੰਗਾ ਹੈ।
ਫੋਨ ਨਹੀਂ ਲੈਣਾ ਹੈਗਾ, ਫੋਨ ਇਹਨੂੰ ਦਓ ਨਾ, ਤਾਂ ਹੀ ਫਿਰ ਫੋਨ, ਫਿਰ ਤਾਂ ਫੋਨ ਵੀ ਨੇ ਆਪਾਂ ਨੂੰ ਫੜ- ਹੱਥ 'ਚ ਵੀ ਨਹੀਂ ਲੈਣ ਦਿਆ ਕਰਨਾ। ਐਦਾਂ ਹੀ ਰੌਲਾ ਪਾਇਆ ਕਰੂ ਵੀ ਫੋਨ ਦਓ ਮੈਨੂੰ। ਪਹਿਲਾਂ ਫੜਾਤਾ ਨਾ
ਲੈ ਬਈ, ਐਕਣੇ ਪਾਓ, ਐਕਣੇ ਪਾਓ।
ਫੋਨ, ਤਾਂ ਇਹਨੂੰ ਜਮਾ ਹੀ ਨਾ ਦੋ।
ਲੱਤਾਂ ਸਿੱਧੀਆਂ ਕਰ।
ਉਹਦੇ ਨਾਲ ਤਾਂ ਟੀਵੀ ਤੇ ਲਾਤਾ।
ਉਹ ਡੋਲ ਲੈ ਲੈ ਤੇਰੀ।
अभी ऐप पर कॉल कर अपना ऑर्डर बुक करें।
ਦੇਖ ਲੈ ਟੀਵੀ।
ਆ ਜਾ, ਆ ਜਾ ਹੁਣ। ਮੈਂ ਤਾਂ ਦਾਲ ਲੱਗਾ। ਥੱਲੇ ਟਿਕ ਮਾੜੇ ਜਿਹੇ ਨੂੰ।
ਪੰਜੀਰੀ ਬਣਨੇ ਲਈ ਜੀ ਬਸ ਹੁਣ ਆਪਣੀ। ਉਧਰ ਚਾਹ ਵੀ ਰੈਡੀ ਹੈ ਨਾਲ ਦੀ ਨਾਲ। ਚਾਹ ਦੇ ਨਾਲ ਖਾਵਾਂਗੇ ਪੰਜੀਰੀ ਅੱਜ। ਜਿਹਨੇ ਖਾਣੀ ਆ ਸਕਦਾ, ਪਰ ਗਰਮੀ ਬਹੁਤ ਆ ਵੀ।
ਗਰਮੀ ਨੇ ਤਾਂ ਬਹੁਤ ਜ਼ਿਆਦਾ ਬਸ ਆ ਤਾਂ ਸਵੇਰ ਦੀ ਬਹੁਤ ਆ, ਲੱਗਦਾ ਨਾ ਠਹਿਰ ਹੁੰਦਾ। ਲਓ ਜੀ, ਆਟਾ ਆਪਣਾ ਭੁੱਜ ਗਿਆ, ਹੁਣ ਗੈਸ ਕਰ ਦਾਂਗੇ ਬੰਦ।
ਬਸ ਬਣ ਗਈ।
ਆਟਾ ਭੁੰਨਿਆ ਗਿਆ।
ਹੂੰ, ਸਮੈਲ ਤਾਂ ਆ ਰਹੀ ਹੈ ਵੈਸੇ।
ਹਮ ਆਟਾ ਭੁੰਨਿਆ ਗਿਆ। ਬੂਰਾ ਪਾਵਾਂਗੇ ਪੰਜੀਰੀ 'ਚ।
ਮਿੱਠਾ ਘੱਟ ਹੀ ਰੱਖਿਓ।
ਮਿੱਠਾ ਤਾਂ ਘੱਟ ਹੀ ਰੱਖੋ। ਉਹ ਹੋਰ ਦਾਖ ਮੰਗਦੀ ਆ ਹੁਣ।
ਮੈਰਾ ਲਾਵਾਂ?
ਨਹੀਂ, ਮੈਨੂੰ ਲਾ ਦੇਣਾ। ਮਿੱਠਾ ਦੇਖੋ।
ਬਸ ਜ਼ਿਆਦਾ ਨਾ ਪਾਇਓ ਮਿੱਠਾ, ਠੀਕ ਜੇ ਪਾਇਓ ਬਸ, ਜਸਟ ਹਲਕਾ ਜਿਹਾ ਟੇਸਟ ਆਵੇ।
ਬਾਬੇ ਵਾਲਾ ਭੋਗ ਪਾਵਾਂਗੇ।
ਸਬ ਇੰਸਪੈਕਟਰ ਰਣਜੀਤ ਸਿੰਘ ਰਾਵਤ, ਪੰਜਾਬ ਤੋਂ ਕਿਸ ਖੂੰਜੇ 'ਚ ਹੈ? ਠੀਕ ਹੈ ਜਨਾਬ।
ਸਰਕਾਰੀ ਚਿੱਠੀ ਆਈ ਹੈ, ਪੜ੍ਹ ਕੇ ਸੁਣਾ। ਸਾਰਾ ਦਿਨ ਗਲੀਆਂ 'ਚ ਕੁੱਤੇ ਵਾਂਗੂ ਹਲ ਹਲ ਕਰਦੇ ਫਿਰਦੇ ਆ। ਸ਼ਰਮਾ ਤੇ ਸਮੂਹ ਪਿੰਡ ਨਿਵਾਸੀ।
ਅਸੀਂ ਇਸ ਨੂੰ ਅੱਛਾ ਪਾ ਕੇ ਆਉਣਾ।
ਨਹੀਂ, ਕੋਠੇ ਤੇ ਪਾ ਕੇ। ਹਾਂਜੀ, ਦਿੰਦੀ ਆ।
ਹਾਂ ਹਾਂ, ਲਓ ਜੀ, ਆਪਾਂ ਤਾਂ ਕਰਨ ਲੱਗੇ ਆਪਣੀ ਟੇਸਟ।
ਅਸੀਸ ਵੀ ਕਰ ਰਿਹਾ ਅੱਜ।
ਚਾਲ ਹਾਂ, ਮੈਂ ਤਾਂ ਪਹਿਲਾਂ ਤਾਂ ਅਸੀਸ ਨੇ ਕਰ ਲਈ। ਚਲੋ ਲਓ, ਮਾਲੀ ਆਇਆ ਹੋਇਆ। ਗਣੇਸ਼, ਲੈ ਪਾਣੀ। ਹੈ ਕਿ ਬੂਟੇ ਲਾਉਣ ਨੂੰ ਆਪਾਂ ਸਾਰੀ ਗਰਮੀ ਲੰਘਾਤੀ ਅਜੇ। ਹੁਣ ਬਸ ਇੱਕ ਅੱਧੇ ਦਿਨ ਚ ਲੈ ਕੇ ਆਉਂਗਾ, ਫੇਰ ਆਪਾਂ ਲਾਵਾਂਗੇ, ਠੀਕ ਆ? ਮੀਂਹ ਕਣੀਆਂ ਵੀ ਆ ਗਈਆਂ, ਕੱਪੜੇ ਲਾਓ ਵੀ। ਤੇ ਜਲੇ ਹੋਏ ਬਣਾਏ ਹੋਏ ਪੌਪਕੌਰਨ ਖਾ ਲਓ।
ਹੁਣ ਕੀ ਹੋ ਗਿਆ? ਗੱਡੀ ਉੱਧਰ ਥੋੜੀ ਆਈ ਆ।
ਟੜਨ ਟੜਨ।
ਜਾਲ ਤੇ ਹਨਾ।
ਹਾਂ।
ਉਹਦਾ ਸਮੈਲ ਆਉਂਦੀ ਸੀ ਵੀ ਜਾਲ ਤੇ।
ਸਾਰੀ ਓ ਖਰਾਬ ਹੋ ਗਈ ਹੋਣੀ।
ਨਹੀਂ, ਕੋਈ ਨਾ ਕਰੀ, ਉੱਥੇ ਬਾਹਰ ਪਾਣੀ ਪਾ ਦੋ ਹੁਣ। ਆ ਦੇਖ, ਮਾਂ ਬਣਾ ਕੇ ਤੇਰੇ ਪਾਪਾ ਨੂੰ ਆਉਂਦੇ ਹਸਪੀਟਲ।
ਹੁਣ ਚੜਤੇ ਖਾ ਲਏ ਸੀ ਤਾਂ ਵੀ ਖਾਣੇ ਨਹੀਂ ਗਏ।
ਹਾਂ।